ਜੀ, ਸਾਡੇ ਨਾਲ ਇਸ ਵੇਲੇ ਵੀ ਸਤਪਾਲ ਸਿੰਘ ਜੌਹਲ ਸਾਹਿਬ ਲਾਈਨ ਤੇ ਜੁੜੇ ਹੋਏ ਨੇ। ਜੌਹਲ ਸਾਹਿਬ ਕਹਿੰਦੇ ਪੀਅਰ ਪ੍ਰੈਸ਼ਰ ਮਾੜਾ ਵੀ ਹੁੰਦਾ ਤੇ ਪੀਅਰ ਪ੍ਰੈਸ਼ਰ ਚੰਗਾ ਵੀ ਹੁੰਦਾ ਜੀ। ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਹੁੰਦਾ ਤੇ ਪੀਅਰ ਪ੍ਰੈਸ਼ਰ ਚੰਗਾ ਹੀ ਆ, ਪਰ ਆਪਾਂ ਕਿਉਂਕਿ ਗ੍ਰਹਿਣ ਮਾੜਾ ਕਰਦੇ ਆ, ਇਸ ਕਰਕੇ ਆਪਾਂ ਕਹਿੰਦੇ ਵੀ ਪੀਅਰ ਪ੍ਰੈਸ਼ਰ ਬਹੁਤ ਮਾੜੀ ਗੱਲ ਆ, ਜਦ ਕਿ ਪੀਅਰ ਪ੍ਰੈਸ਼ਰ ਦਾ ਇੱਕ ਬਹੁਤ ਚੰਗਾ ਪੱਖ ਹੈਗਾ।
ਹਾਂ, ਗੱਲ ਤਾਂ ਸਹੀ। ਹੂੰ।
ਮੈਂ ਇਹ ਸਮਝਦਾ ਕਿ ਤੁਸੀਂ ਹੁਣ ਕਹਿੰਦੇ ਜੀ ਵੀ ਗੁਰੂ ਨਾਨਕ ਦੇਵ ਜੀ ਸੀਗੇ, ਉਹ ਜਦੋਂ ਗਏ ਕੌਡੇ ਰਾਕਸ਼ ਜਾਂ ਦੂਜੇ ਸਾਰਿਆਂ ਕੋਲ, ਤੇ ਉੱਥੇ ਜਾ ਕੇ ਉਹ ਕੌਡੇ ਰਾਕਸ਼ ਥੋੜ੍ਹਾ ਬਣ ਗਏ ਵੀ ਪੀਅਰ ਪ੍ਰੈਸ਼ਰ ਹੋ ਗਿਆ ਕੌਡੇ ਰਾਕਸ਼ ਦਾ ਗੁਰੂ ਨਾਨਕ ਦੇਵ ਜੀ ਤੇ।
ਹੂੰ। ਹੂੰ।
ਗੁਰੂ ਨਾਨਕ ਦੇਵ ਜੀ ਨੇ ਆਪਣੇ ਗੁਣ ਨਾਲ ਉਹ ਕੌਡੇ ਰਾਕਸ਼ ਨੂੰ ਸੁਧਾਰਿਆ, ਬੁਰਾਈ ਕਰਨ ਤੋਂ ਰੋਕਿਆ।
ਹੂੰ।
ਮੈਂ ਸਮਝਦਾ ਕਿ ਹਰ ਇੱਕ ਵਿਅਕਤੀ ਭੈਣ ਭਰਾ ਦਾ ਇਹ ਪੀਅਰ ਪ੍ਰੈਸ਼ਰ ਹੋਣਾ ਚਾਹੀਦਾ ਹੈ ਕਿ ਜੇ ਉਹ ਮਾੜੀ ਸੰਗਤ ਵਿੱਚ ਗਿਆ ਵੀ ਹੈ, ਗਈ ਵੀ ਹੈ, ਬਜਾਏ ਇਹਦੇ ਕਿ ਉੱਥੋਂ ਉਹ ਔਗਣ ਲੈ ਕੇ ਘਰ ਨੂੰ ਮੁੜ ਆਵੇ, ਬੇਵਕੂਫੀ ਦਾ ਸਬੂਤ ਦੇਵੇ, ਮੇਰੇ ਕਹਿਣ ਦਾ ਮਤਲਬ ਇੱਕ ਪਿਲਪਿਲੀ ਬੁੱਧੀ ਸਾਬਤ ਹੋਵੇ, ਉਹ ਏਦਾਂ ਕਰ ਸਕਦਾ, ਕਰ ਸਕਦੀ ਆ ਵੀ ਆਪਣਾ ਗੁਣ ਉਹਨਾਂ ਨੂੰ ਦੇਖ ਕੇ ਦੇ ਕੇ ਉਹਨਾਂ ਬੁਰੇ ਲੋਕਾਂ ਨੂੰ ਸੁਧਾਰ ਆਵੇ।
ਹੂੰ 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 ਹਾਂ।
ਓਕੇ, ਇਹ ਸੰਭਵ ਨਹੀਂ ਹੋ ਸਕਿਆ ਉਹ, ਪਰ ਭਾਈ ਜਿੱਦਾਂ ਦਾ ਤੂੰ ਬੀਬਾ ਬੀਬੀ ਘਰੋਂ ਗਈ ਸੀ, ਉਦਾਂ ਦੀ ਸਾਫ਼ ਸੁਥਰੀ ਆਪ ਤਾਂ ਠੀਕ ਮੁੜਿਆ। ਜੇ ਤੂੰ ਬੁਰੇ ਲੋਕਾਂ 'ਚ ਜਾ ਕੇ ਬੁਰਾ ਤੇ ਬੁਰੀ ਬਣ ਕੇ ਆ ਗਈ, ਆ ਗਿਆ, ਤੇ ਮਤਲਬ ਕਿ ਤੇਰੀ ਆਪਣੀ ਬੁੱਧੀ ਤੇ ਫਿਰ ਹੈ ਹੀ ਨਹੀਂ ਹੈ, ਤੇਰੇ ਦਿਮਾਗ ਨੇ ਕੰਮ ਨਹੀਂ ਕੀਤਾ।
ਹੂੰ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਸੋ ਪੀਅਰ ਪ੍ਰੈਸ਼ਰ ਮੈਂ ਸਮਝਦਾ ਵੀ ਇਹ ਤੁਸੀਂ ਦੇ ਵੀ ਸਕਦੇ ਹੋ ਤੇ ਲੈ ਵੀ ਸਕਦੇ ਹੋ।
ਹੂੰ।
ਚੰਗਾ ਪ੍ਰੈਸ਼ਰ ਦੇ ਸਕਦੇ ਹੋ, ਚੰਗਾ ਪ੍ਰੈਸ਼ਰ ਲੈ ਸਕਦੇ ਹੋ, ਮਤਲਬ ਗੁਣਾਂ ਦੀ ਸਾਂਝ ਕੋਈ ਮਾੜੀ ਗੱਲ ਥੋੜੀ ਹੈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਪਰ ਜੇ ਹੁਣ ਔਗਣਾਂ ਦੀ ਸਾਂਝ ਹੈ, ਆ ਚੈਟ ਗਰੁੱਪ ਕਹਿੰਦੇ ਜੀ ਬਹੁਤ ਮਾੜੀ ਗੱਲ ਹੈ, ਉਹ ਮਾੜੀ ਤਾਂ ਹੀ ਹੈ ਕਿਉਂਕਿ ਉੱਥੋਂ ਅਸੀਂ ਗ੍ਰਹਿਣ ਮਾੜੀ ਕਰ ਰਹੇ ਹਾਂ।
ਬਿਲਕੁਲ। ਹਾਂ।
ਚੈਟ ਗਰੁੱਪ ਦੀ ਕਾਢ ਇਸ ਕਰਕੇ ਥੋੜ੍ਹਾ ਵੀ ਉਹ ਸਾਨੂੰ ਬਰਬਾਦ ਕਰੇ।
ਹੂੰ।
ਚੈਟ ਗਰੁੱਪ ਦੀ ਕਾਢ ਸਾਡਾ ਜੀਵਨ ਸੌਖਾ ਕਰਨ ਲਈ ਹੈ, ਪਰ ਹੁਣ ਉਹਦੀ ਵਰਤੋਂ ਅਸੀਂ ਕਿੱਦਾਂ ਕਰਦੇ ਹਾਂ, ਇਹ ਆਪਣੀ ਬੁੱਧੀ ਦੀ ਸਮਰੱਥਾ ਤੇ ਨਿਰਭਰ ਕਰਦਾ ਹੈ।
ਹੂੰ। ਬਿਲਕੁਲ।
ਤੇ ਜੇ ਹੁਣ ਆਪਣੀ ਕਮਜ਼ੋਰ ਪਿਲਪਿਲੀ ਬੁੱਧੀ ਦੇ ਆਧਾਰ ਤੇ ਉੱਥੇ ਗ੍ਰਹਿਣ ਹੀ ਮਾੜੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ, ਤੇ ਚੈਟ ਗਰੁੱਪ ਗਲਤ ਥੋੜਾ ਹੈ, ਅਸੀਂ ਸਾਡੀ ਬੁੱਧੀ ਹੈ ਨਹੀਂਗੀ, ਅਸੀਂ ਉਹਦੀ ਠੀਕ ਵਰਤੋਂ ਨਹੀਂ ਕਰ ਰਹੇ।
ਹਾਂ। ਰਾਈਟ।
ਇਹ ਤਾਂ ਹੀ ਪੀਅਰ ਪ੍ਰੈਸ਼ਰ ਤਾਂ ਮਾੜਾ ਹੈ ਕਿਉਂਕਿ ਸਾਡੀ ਬੁੱਧੀ ਹੈ ਨਹੀਂ ਵੀ ਅਸੀਂ ਇਹਨੂੰ ਵਰਤਣਾ ਕਿੱਦਾਂ।
ਜੀ। ਹੂੰ।
ਅਸੀਂ ਗੁਣਾਂ ਦੀ ਸਾਂਝ ਪਾਉਣੀ ਹੈ ਕਿ ਅਸੀਂ ਔਗਣਾਂ ਦੀ ਸਾਂਝ ਪਾਉਣੀ ਹੈ।
ਹੂੰ ਹੂੰ ਹੂੰ।
ਸੋ ਇਸ ਕਰਕੇ ਮੈਂ ਇਸ ਗੱਲ ਤੇ ਨਹੀਂ ਵਿਸ਼ਵਾਸ ਕਰਦਾ ਵੀ ਕੋਈ ਬੱਚਾ ਇਸ ਕਰਕੇ ਗਲਤ ਹੋ ਗਿਆ ਕਿਉਂਕਿ ਉੱਤੇ ਪੀਅਰ ਪ੍ਰੈਸ਼ਰ ਪੈ ਗਿਆ।
ਹੂੰ।
ਉਹਨੇ ਪੀਅਰ ਪ੍ਰੈਸ਼ਰ ਆਪਣਾ ਨਹੀਂ ਪਾ ਸਕਿਆ ਗੁਣਾਂ ਦਾ ਤੇ ਔਗਣਾਂ ਦਾ ਗ੍ਰਹਿਣ ਕਰ ਲਿਆ, ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਬੱਚੇ ਦੀ ਅਪਬ੍ਰਿੰਗਿੰਗ ਦੇ ਵਿੱਚ ਪ੍ਰੋਬਲਮ ਆ, ਨਾ ਕਿ ਪ੍ਰੈਸ਼ਰ ਦੇ ਵਿੱਚ ਪ੍ਰੋਬਲਮ ਹੈ।
ਹੂੰ।
ਪ੍ਰੈਸ਼ਰ ਤੇ ਉਹ ਆਊਗਾ ਤੁਹਾਡੇ ਸਿਰ ਦੇ ਅੰਦਰ ਜਿਹੜਾ ਤੁਸੀਂ ਲਓਗੇ, ਤੇ ਤੁਸੀਂ ਗੁਣਾਂ ਦਾ ਪ੍ਰੈਸ਼ਰ ਲਓ, ਤੁਸੀਂ ਔਗਣਾਂ ਦਾ ਲੈ ਕਿਉਂ ਰਹੇ ਹੋ ਜੀ?
ਰਾਈਟ। ਹੂੰ।
ਆ ਮੈਂ ਸਾਰੀ ਦੁਨੀਆ 'ਚ ਗਿਆ, ਮੈਨੂੰ ਤਾਂ ਕਿਸੇ ਨੇ ਨਹੀਂ ਖਿਲਾਇਆ ਪਿਲਾਇਆ ਕੁਛ ਵੀ ਜੀ।
ਰਾਈਟ।
ਬੁਰੇ ਤੋਂ ਬੁਰੇ ਲੋਕਾਂ ਦੇ ਵਿੱਚ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ ਹਨਾ, ਕਾਤਲਾਂ ਤੱਕ, ਨਸ਼ਈਆਂ ਤੱਕ, ਬੜੇ ਸੋਹਣੇ ਉੱਥੇ ਬਹਿ ਕੇ ਉੱਠ ਕੇ ਆ ਗਏ ਆ ਜੀ। ਜੇ ਉਹਨਾਂ ਨੂੰ ਸੁਧਾਰ ਸਕੇ ਬਹੁਤ ਵਧੀਆ ਗੱਲ ਹੈ, ਉਹ ਨਹੀਂ ਸੁਧਾਰ ਸਕੇ ਤੇ ਆਪ ਥੋੜਾ ਅਮਲੀ ਹੋ ਗਏ ਉਹਨਾਂ ਦੇ ਵਿੱਚ ਜਾ ਕੇ ਜੀ। ਸੋ ਇਸ ਕਰਕੇ ਪੀਅਰ ਪ੍ਰੈਸ਼ਰ ਡਿਪੈਂਡ ਕਰਦਾ ਵੀ ਤੁਸੀਂ ਆਪਣਾ ਉਹਨਾਂ ਨੂੰ ਦੇ ਕੇ ਆਉਣਾ ਕਿ ਜਾਂ ਉਹਨਾਂ ਦਾ ਲੈ ਕੇ ਆਉਣਾ। ਇਹ ਸਿੰਪਲ is that.